ਸ਼ਾਦੀ ਨਾ ਬਣਾਇਓ ਇੱਕ typically Punjabi entertainer web series ਆਈ ਹੈ। ਜੀ ਹਾਂ, ਪੰਜਾਬੀਆਂ ਦੇ ਘਰ ਘਰ ਦੀ ਕਹਾਣੀ ਹੈ। ਵਿਆਹ 'ਚ ਕਸੂਤੇ ਫਸੇ ਮੈਂਬਰ, ਇਸ ਸੀਰੀਜ਼ ਨੂੰ ਦੇਖ ਕੇ ਤੁਹਾਨੂੰ ਡੈਫੀਨਿਟਲੀ, ਐਮ ਡੈਮ ਸ਼ੋਰ, ਹਾਸੇ ਨਹੀਂ ਰੁਕਣੇ ਐਂਡ ਆਪਣੇ ਪਰਿਵਾਰਾਂ ਵਰਗੀ ਵਾਈਬ ਆਏਗੀ। ਹਾਂਜੀ ਜੀ, ਮੈਂ ਗੱਲ ਕਰ ਰਿਹਾ ਪੰਜਾਬੀ WEB SERIES ਜਿਹਦਾ ਨਾਮ ਹੈ ਜੀ ਸ਼ਾਦੀ ਨਾ ਬਣਾਇਓ। ਕਾਮੇਡੀ ਦੇ ਲੱਗੇ ਪਹਿਰਿਆਂ ਤੋਂ ਲੈ ਕੇ ਕਸ਼ਹਿਰਿਆਂ ਤੱਕ, ਗਾਣੇ 'ਚ ਵੱਜੇ ਡੀਜਿਆਂ ਤੋਂ ਲੈ ਕੇ ਟੱਬਰ ਦੇ ਵੀਜ਼ਿਆਂ ਤੱਕ, ਇਸ WEB SERIES ਨੇ ਹਾਸਿਆਂ ਦੇ ਤਾਂ ਬਈ ਪੂਰੇ ਫੱਟੇ ਚੱਕੇ ਪਏ ਨੇ। ਵੈਲ, TORONTO ਦੇ ਵਿੱਚ ਇਸ WEB SERIES ਦਾ ਪ੍ਰੀਮੀਅਰ ਹੋਇਆ। ਲੋਕ ਜਦੋਂ ਇਸ WEB SERIES ਨੂੰ ਬਾਹਰ ਦੇਖ ਕੇ ਆਏ, ਜ਼ਰਾ ਦੇਖੋ ਤਾਂ ਸਹੀ ਯਾਰ, ਕਿੰਨਾ ਕੁ ਚਾਅ ਸੀ ਐਂਡ ਕਿੰਨੇ ਕੁ ਖੁਸ਼ ਹੋਇਆ। Have a look.
ਸੋ ਬਈ ਸ਼ਾਦੀ ਨਾ ਮਨਾਇਓ ਡੀ ਹਸਲਰ ਬਾਈ ਦੀ ਮੂਵੀ ਦੇਖਣ ਆਏ ਸੀ, ਸੌਰੀ, WEB SERIES ਦੇਖਣ ਆਏ ਸੀ। ਕਮੇਡੀ ਕਰ ਕਰਕੇ ਕਮੇਡੀ ਨਿਕਲ ਰਹੀ ਮੂੰਹ ਚੋਂ। ਸੋ ਬਈ ਬਹੁਤ ਜ਼ਿਆਦਾ ਵਧੀਆ ਸੀ। ਇਕੱਲੇ ਕਮੇਡੀ ਐਸਪੈਕਟ ਤੋਂ ਨਹੀਂ, ਮੈਂ ਕਹੂੰਗਾ ਕਿ ਲਾਈਕ ਇਹ ਬੰਡਲ ਸੀ, ਚਾਹੇ ਉਹ ਇਮੋਸ਼ਨਲ ਗੱਲ ਕਰ ਲਓ ਤੁਸੀਂ, ਉਹ ਵੀ ਇਹਦੇ ਵਿੱਚ ਬਹੁਤ ਸੀ। ਈਵਨ ਕਿ ਜਿਹੜੇ ਇਹਨਾਂ ਨੇ ਮੈਸੇਜ ਦਿੱਤੇ ਸੀ, ਉਹ ਵੀ ਬਹੁਤ ਜ਼ਿਆਦਾ ਵਧੀਆ ਸੀ। ਤੇ ਬਾਕੀ ਲਾਸਟ ਤੇ ਬਹੁਤ ਜ਼ਿਆਦਾ ਇੰਟਰਸਟ ਬਣ ਗਿਆ ਸੀ ਤੇ ਉੱਥੇ ਜਾ ਕੇ ਵੀ ਇਹਨਾਂ ਨੇ ਟੂ ਬੀ ਕੰਟੀਨਿਊ ਲਿਖਤਾ। ਸੋ ਜਿਹੜੀ ਇਹ ਵਾਲੀ ਚੀਜ਼ ਆ, ਅਗਲੀ ਸੀਰੀਜ਼ ਦੇ ਵਿੱਚ ਦਿਖਾਉਣਗੇ, ਪਰ ਪਹਿਲੇ ਵਾਲੀ ਜਿਹੜੀ ਤੁਸੀਂ ਦੇਖਣੀ ਹੈ, ਕਿੱਥੇ ਦੇਖਣੀ ਹੈ? ਡੀ ਹਸਲਰ ਟੀਵੀ ਜਾਓ ਬਈ YouTube ਤੇ, ਉੱਥੇ ਜਾ ਕੇ ਸਬਸਕ੍ਰਾਈਬ ਕਰ ਲਓ। ਡੇਟ ਅਨਾਉਂਸ ਹੋਏਗੀ 15 ਮਈ ਨੂੰ ਬਈ ਆਉਣੀ ਆ, ਸੋ ਸਾਰੇ ਜਾਣੇ ਜ਼ਰੂਰ ਦੇਖੋ।
ਬਹੁਤ ਸੋਹਣੀ WEB SERIES ਸੀ। ਸਾਰਿਆਂ ਨੇ ਬਹੁਤ ਜ਼ਿਆਦਾ ਵਧੀਆ ਕਰੈਕਟਰ ਪਲੇ ਕੀਤਾ। ਸਭ ਤੋਂ ਜ਼ਿਆਦਾ ਵਧੀਆ ਜਿਹੜਾ ਸੀ ਪਾਪਾ ਜੀ ਦਾ ਤੇ ਸੈਂਡੀ ਜੀ ਦਾ, ਤੇ ਗੁਨੀਤ ਨੇ ਬਹੁਤ ਜ਼ਿਆਦਾ ਸੋਹਣੀ ਐਕਟਿੰਗ ਕੀਤੀ, ਬਿਲਕੁਲ ਰਾਅ ਸੀਗੀ ਤੇ ਬਹੁਤ ਵਧੀਆ ਮੈਸੇਜ ਦਿੱਤਾ ਸਾਰਿਆਂ ਨੇ। ਤੇ ਲੁਕਿੰਗ ਫਾਰਵਰਡ ਸੈਕੰਡ ਸੀਜ਼ਨ ਲਈ ਤੇ all the best to the team. ਬਹੁਤ ਜ਼ਿਆਦਾ ਸੋਹਣਾ ਸੀ।
ਸੋ ਅਸੀਂ ਦੋਵੇਂ ਜਸ਼ਨ ਤੇ ਗੁੰਨੀ ਨੂੰ ਸਪੋਰਟ ਕਰਨ ਆਏ ਸੀਗੇ, but honestly we would say ਕਿ ਬਹੁਤ ਜ਼ਿਆਦਾ ਵਧੀਆ ਸੀਰੀਜ਼ ਆ। ਇੰਨਾ ਹਾਰਡ ਵਰਕ ਆ ਕਿ ਤੁਸੀਂ ਮਤਲਬ ਜਦੋਂ ਤੁਸੀਂ ਉੱਠੋਗੇ, you will ਸੇ ਕਿ ਪੰਜਾਬੀ ਸੀਰੀਜ਼ ਇੰਨੀ ਵਧੀਆ ਵੀ ਬਣ ਸਕਦੀ ਆ।
ਮਤਲਬ ਇੱਕ ਲੈਵਲ, ਦੋ ਤਿੰਨ ਲੈਵਲ ਉੱਤੇ ਹੀ ਆ।
ਹਾਂ।
ਜੇ ਤੁਸੀਂ ਮਤਲਬ ਪੰਜਾਬੀ WEB SERIES ਦੇਖ ਰਹੇ ਆ ਤੇ ਇਹ ਥੋੜੀ ਜਿਹੀ ਨੈਕਸਟ ਲੈਵਲ ਦੀ ਹੈ। ਇਹਦੀ ਵੀਡੀਓਗ੍ਰਾਫੀ, ਇਹਦੀ ਐਡੀਟਿੰਗ, ਇਹ 'ਚ ਮਿਊਜ਼ਿਕ, ਸਾਊਂਡ ਇਫੈਕਟ, ਸਟੋਰੀ, ਹਾਸਾ, ਮਤਲਬ everything is really really good.
And ਬੜਾ ਸਿੰਪਲ ਜਿਹਾ ਕਨਸੈਪਟ ਇਹਨਾਂ ਨੇ ਫੜਿਆ ਹੈ, that is like a family kind of a drama, ਜਿਹਦੇ ਵਿੱਚ ਕਾਮੇਡੀ ਵੀ ਹੁੰਦੀ ਹੈ and you will enjoy it with some songs. So ਤੁਹਾਨੂੰ ਇਹ ਫੁੱਲ ਪੈਕੇਜ ਮਿਲੇਗਾ and I have no doubt ਕਿ ਇਹ ਬਹੁਤ ਜ਼ਿਆਦਾ ਹਿੱਟ ਜਾਏਗੀ।
Thank you so much. ਦਰਸ਼ਕਾਂ ਨੂੰ ਇਹ ਕਹਿਣਾ ਚਾਹਨਾ ਕਿ ਸਾਰੇ ਜੋ ਲੋਕ ਆਏ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਉਹਦੇ ਨਾਲ ਅਸੀਂ ਦੱਸ ਨਹੀਂ ਸਕਦੇ ਕਿ ਕਿੰਨਾ ਜ਼ਿਆਦਾ, how much it means to us. We are so thankful, ਕਿਉਂਕਿ ਆਰਟਿਸਟ ਕਲਾ ਅੱਗੇ ਰੱਖੇਗੀ, ਜੇ ਕੋਈ ਅੱਗੋਂ ਦੇਖਣ ਵਾਲਾ ਨਹੀਂ, ਐਪਰੀਸ਼ੀਏਟ ਕਰਨ ਵਾਲਾ ਨਹੀਂ, ਤਾਂ ਉਸ ਕਲਾ ਦਾ ਕੋਈ ਹੈ ਹੀ ਨਹੀਂ, ਮਕਸਦ ਹੀ ਨਹੀਂ ਹੈ। ਐਂਡ ਇੱਥੇ ਦੇ ਆਰਟਿਸਟ, ਬਾਹਰਲੇ ਆਰਟਿਸਟ, ਸਾਰਿਆਂ ਨੇ ਮਿਲ ਕੇ ਇੱਕ ਕਹਾਣੀ ਬਣਾਈ ਜਿਹੜੀ ਕਿ ਇਹਨਾਂ ਲੋਕਾਂ ਨੇ ਵੀ ਦੇਖੀ। ਹੁਣ ਅਸੀਂ YouTube ਤੇ ਪਾਵਾਂਗੇ। ਜ਼ਰੂਰ ਪਲੀਜ਼ YouTube ਤੇ ਦੇਖਣਾ, ਫੀਡਬੈਕ ਵੀ ਜ਼ਰੂਰ ਦੇਣਾ। We would love to know ਕਿ ਕੀ ਹੋਰ ਐਡ ਕਰੀਏ, ਕਿੱਦਾਂ ਚੇਂਜ ਕਰੀਏ। ਐਜ਼ ਐਨ ਆਰਟਿਸਟ ਤੁਸੀਂ ਸਿੱਖਦੇ ਰਹੋ, ਇੰਪਰੂਵ ਕਰਦੇ ਰਹੋ। ਇਹੀ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਚਾਹੁੰਦੇ ਹਾਂ ਹਮੇਸ਼ਾ।
It's really nice movie. ਮਤਲਬ ਪੰਜਾਬੀ ਲੱਗ ਨਹੀਂ ਰਿਹਾ ਸੀ, ਜਿਵੇਂ ਐਂ ਲੱਗਦਾ ਸੀ ਤੁਸੀਂ ਮੂਵੀ ਦੇਖ ਰਹੇ ਹੋ। ਸਾਰਿਆਂ ਦੀ awesome acting, pretty natural, really enjoy. ਪਤਾ ਹੀ ਨਹੀਂ ਲੱਗਾ ਟਾਈਮ ਕਿੱਧਰ ਗਿਆ।
ਸੀਰੀਜ਼ ਸ਼ਾਦੀ ਨਾ ਬਣਾਇਓ ਜੀ ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਐਨ ਜਿਵੇਂ ਸੀਰੀਅਸ ਪੁਆਇੰਟਸ ਤੇ ਵੀ ਪੂਰੇ ਹਾਸੇ ਪਾਏ ਹੋਏ ਆ, ਬੰਦਾ ਪੂਰੀ ਮੂਵੀ 'ਚ, ਪੂਰੀ ਸੀਰੀਜ਼ 'ਚ ਹੱਸ ਹੱਸ ਕੇ ਕਮਲਾ ਹੋ ਜਾਂਦਾ। ਸੋ ਮਸਟ ਵਾਚ ਹੈ ਜੀ, ਪੂਰੀ ਟੀਮ ਨੇ ਬਹੁਤ ਘੈਂਟ ਕੰਮ ਕੀਤਾ। You guys should check it out.
बहुत बढ़िया WEB SERIES है जी। इतना ट्रिमेंडस काम किया है सब लोगों ने और जो टॉपिक है वो इतना टचिंग है कि हर किसी की लाइफ को टच करता है वो। Everybody have done great job. हर किसी का किरदार, एक्टिंग लाजवाब, बहुत बढ़िया जी।
ਬਹੁਤ ਹੀ ਅੱਛਾ ਲੱਗਿਆ ਜੀ। ਜਿਹੜਾ ਇੰਨਾ ਸੀਰੀਅਸ ਟੌਪਿਕ ਹੈ, ਉਹਨੂੰ ਇਹਨੇ ਕਾਮਿਕ ਵੇ ਦੇ ਨਾਲ ਦਿਖਾ ਕੇ Jashan and team have done an amazing job. Can't wait to see for the next season. Really amazing.
Kohli. I'm actually a husband of the mother-in-law. I fell in love with her. I think she was really good in the movies. You should come and see it. Has a lot of good emotional messages, meaningful messages, and a lot of comedy. Please see it. It's really, really good, and it'll leave you on a cliffhanger at the end.
ਬੜੀ ਅੱਛੀ ਫਿਲਮ ਹੈ। ਇਸ ਫਿਲਮ ਦੀ ਜਿਹੜੀ ਮੇਨ USP ਹੈ ਕਿ ਬੜੇ ਸੰਖੇਪ ਦੇ ਵਿੱਚ ਲੋਕਾਂ ਨੂੰ ਹਸਾਉਂਦੇ ਹੋਏ ਕਾਮੇਡੀ ਦੇ ਵਿੱਚ ਇਹਨਾਂ ਨੇ ਇੱਕ ਬੜਾ ਅੱਛਾ ਮੈਸੇਜ ਦਿੱਤਾ, ਮੈਸੇਜ ਜਿਹੜਾ ਕਿ ਹਰ ਇੱਕ ਫੈਮਿਲੀ ਦੇ ਵਿੱਚ ਬੜਾ ਕਾਮਨ ਜਿਹਾ ਹੈ। ਸੋ ਇਸ ਕਿਸਮ ਦੀਆਂ ਫਿਲਮਾਂ ਜਿਹੜੀਆਂ ਕਿ ਲੋਕਾਂ ਨੂੰ ਐਂਟਰਟੇਨ ਵੀ ਕਰਨ, ਪਰ ਉਹਦੇ ਨਾਲ ਇੱਕ ਬੜਾ ਸੁਚੱਜਾ ਔਰ ਬੜਾ ਸਟਲ ਜਿਹਾ ਮੈਸੇਜ ਈਜ਼ੀਲੀ ਤੁਹਾਡੇ ਬ੍ਰੇਨ ਦੇ ਵਿੱਚ ਪਹੁੰਚਾ ਦੇਣ, ਇਸ ਕਿਸਮ ਦੀਆਂ ਫਿਲਮਾਂ ਬਣਦੀਆਂ ਰਹਿਣੀਆਂ ਚਾਹੀਦੀਆਂ ਨੇ। ਤੇ ਮੈਂ ਕੰਗ੍ਰੈਚੁਲੇਟ ਕਰਦਾ ਇਸ ਫਿਲਮ ਦੀ ਪੂਰੀ ਟੀਮ ਨੂੰ। ਕਵਿਤਾ ਤਲੂਜਾ ਜੀ ਬੜੇ ਇੱਕ ਅੱਛੇ ਐਕਟਰਸ ਨੇ। She is one among the upcoming actresses in Toronto. ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਐਂਡ ਇੰਟਾਇਰ ਟੀਮ ਨੂੰ, ਕਰਨ ਨੂੰ and everybody. I mean, very nice film. Congratulations to everybody.
It was an absolutely amazing movie. I think Jashan is the next Diljit Dosanjh. Gunjeet was amazing. The way they presented the entire topic, it's so relevant to Canadian condition. We all come to Canada, very small families and how families should support each other. Even though the theme was comedic, they carried it out very well. Everyone was absolutely amazing, and I so want you all to see this web series. Good luck, team. Thank you.